ਕੁਛ ਨਿਹੰਗ ਸਿੰਘਾਂ ਨੇ ਆ ਕੇ ਜਲੰਧਰ ਦੇ ਵਿੱਚ ਕ੍ਰਿਸਚਨ ਭਾਈਚਾਰੇ ਬਾਰੇ ਗੱਲਬਾਤ ਕੀਤੀ ਸੀ। ਜੇ ਮੰਨ ਲਓ, ਵੈਸੇ ਤਾਂ ਲੋਕਲ ਜਥੇਬੰਦੀ ਹੈ ਨਹੀਂ ਸੀ, ਅਸੀਂ ਜਿਹੜੇ ਸਿੰਘ ਉਹਨਾਂ ਨੂੰ ਇੱਕ ਬੇਨਤੀ ਆ ਵੀ ਜਦੋਂ ਤੁਸੀਂ ਕਿਸੇ ਦੇ ਸ਼ਹਿਰ 'ਚ ਵੀ ਜਾਂਦੇ ਆ, ਕੋਈ ਵੀ ਇਦਾਂ ਦਾ ਪ੍ਰੋਗਰਾਮ ਉਲੀਕਦੇ ਆ, ਤੇ ਉੱਥੇ ਦੀਆਂ ਲੋਕਲ ਜਥੇਬੰਦੀਆਂ ਨਾਲ ਥੋੜ੍ਹਾ ਬਹੁਤਾ ਰਾਬਤਾ ਕਾਇਮ ਕਰੋ, ਤਾਂ ਕਿ ਸਾਨੂੰ ਪਤਾ ਕਿ ਕੀ ਗੱਲਬਾਤ ਹੋ ਰਹੀ ਆ। ਬਾਅਦ 'ਚ ਇਹ ਆਪਣਾ ਪ੍ਰੋਗਰਾਮ ਕਰਕੇ ਤਾਂ ਚਲੇ ਜਾਂਦੇ ਆ, ਪਰ ਜਿਹੜੀ ਖਮਿਆਜਾ ਆ ਉਹ ਪਿਛਲੇ ਜਿਹੜੇ ਉਸ ਜਗ੍ਹਾ ਤੇ ਬੈਠੇ ਆ ਸ਼ਹਿਰ ਵਾਸੀ, ਉਹਨਾਂ ਨੂੰ ਭੁਗਤਣਾ ਪੈਂਦਾ। ਲੋਕੀ ਉਹਨਾਂ ਨੂੰ ਫੋਨ ਕਰਕੇ ਪੁੱਛਦੇ ਆ ਵੀ ਆਹ ਗੱਲ ਕੀ ਹੋਈ ਆ, ਜਦ ਕਿ ਸਾਨੂੰ ਉਸ ਗੱਲ ਬਾਰੇ ਨਹੀਂ ਪਤਾ ਹੁੰਦਾ। ਮੈਂ ਕ੍ਰਿਸਚਨ ਭਾਈਚਾਰੇ ਨੂੰ ਵੀ ਕਹੂੰਗਾ ਵੀ ਜਿਹੜੇ ਸ਼ਰਾਰਤੀ ਅਨਸਰ ਤੁਹਾਡੇ ਵਿੱਚ ਬੈਠੇ ਆ, ਤੁਸੀਂ ਉਹਨਾਂ ਨੂੰ ਡੱਕੋ, ਕਿਉਂਕਿ ਉਹ ਵੀ ਕੋਈ ਬਹੁਤ ਵਧੀਆ ਗੱਲਾਂ ਨਹੀਂ ਵਿੱਚ ਲਿਖ ਰਹੇ। ਉਹ ਵੀ ਕਮੈਂਟ ਕਰਕੇ ਸਾਡੇ ਸਾਥ, ਜੇ ਤੁਸੀਂ ਕਹਿੰਦੇ ਵੀ ਅਸੀਂ ਧਰਮੀ ਬੰਦੇ ਆ ਤੇ ਦੂਜੇ ਦੇ ਧਰਮ ਦੇ ਉੱਪਰ ਅਟੈਕ ਨਾ ਕਰੋ। ਸਾਡੇ ਵੱਲੋਂ ਜਿਨ੍ਹਾਂ ਨੇ ਕ੍ਰਿਸਚਨ ਬਣਨਾ ਬਾਬਾ ਜੀ, ਉਹਨਾਂ ਨੂੰ ਅਸੀਂ ਕਹਿੰਦੇ ਜਾ ਕੇ ਬਣੋ। ਜਿਨ੍ਹਾਂ ਨੂੰ ਆਪਣੇ ਧਰਮ ਤੇ ਭਰੋਸਾ ਨਹੀਂ, ਜੇ ਉਹਨਾਂ ਨੂੰ ਉੱਥੇ ਜਾ ਕੇ ਜ਼ਿਆਦਾ ਭਰੋਸਾ ਹੋ ਰਿਹਾ, ਉਹ ਜੀ ਸਦਕੇ ਜਾਣ। ਕਿਉਂਕਿ ਸਾਡੇ ਵਿੱਚ ਇਹ ਆ ਵੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ 10 ਲੱਖ ਦਾ ਪੰਜ ਪਿਆਰੇ ਹੀ ਖੜ੍ਹੇ ਹੋਏ ਸੀ। ਅਸੀਂ ਬਾਬਾ ਜੀ ਕੁਆਂਟਿਟੀ ਤੇ ਨਹੀਂ, ਅਸੀਂ ਕੁਆਲਿਟੀ ਤੇ ਭਰੋਸਾ ਰੱਖਣ ਵਾਲੇ ਬੰਦੇ ਆ ਵੀ ਸਾਨੂੰ ਜ਼ਿਆਦਾ ਕੁਆਂਟਿਟੀ, ਕਿਉਂਕਿ ਅਸੀਂ ਸ਼ੁਰੂ ਤੋਂ ਹੀ 2% ਵਾਲੇ ਗਿਣੇ ਜਾਂਦੇ ਤੇ ਅਸੀਂ ਜ਼ਿਆਦਾ ਅਸੀਂ ਕਹਿਣਾ ਬਾਬਾ ਜੀ ਅਸੀਂ ਤਾਂ ਨਾਮ ਜਪਣਾ ਆ ਆਪਣੇ ਮਹਾਰਾਜ ਦਾ। ਜਿਹੜੇ ਸਿੰਘ ਵੀ ਇੱਥੇ ਆਉਂਦੇ ਆ, ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਆ, ਕੋਈ ਵੀ ਜਥੇਬੰਦੀ ਬਾਹਰੋਂ ਆ ਕੇ ਜੇ ਕੋਈ ਪ੍ਰੋਗਰਾਮ ਉਲੀਕਦੀ ਆ ਤੇ ਆਪਣੇ ਲੋਕਲ ਜਥੇਦਾਰਾਂ ਦੇ ਨਾਲ ਗੱਲਬਾਤ ਕਰੇ, ਤਾਂ ਕਿ ਸਾਨੂੰ ਪਤਾ ਹੋਵੇ ਤੇ ਅਸੀਂ ਉਹਨਾਂ ਨੂੰ ਸੱਚਾਈ ਦੱਸ ਸਕੀਏ ਇੱਥੇ ਕੀ ਹੋ ਰਿਹਾ ਆ। ਸਾਡਾ ਆਪਸੀ ਭਾਈਚਾਰਾ ਖਰਾਬ ਹੋ ਜਾਂਦਾ ਉਹਨਾਂ ਦੇ ਗੁਰਮਤਿ ਦੇ ਵਿੱਚ, ਸਾਨੂੰ ਪਤਾ ਹੋਣਾ ਚਾਹੀਦਾ ਆ। ਹੁਣ ਇਹਨਾਂ ਨੇ ਜਿਹੜੀਆਂ ਆਪਣੇ ਹੋਏ ਆ ਵੀ ਜਿਹੜੇ ਸ਼ਾਇਦ ਇਹਨਾਂ ਦੇ ਜਿਹੜੇ ਵੱਡੇ ਪਾਸਟਰ, ਜਿਨ੍ਹਾਂ ਨੂੰ ਇਹ ਆਪਣੇ ਪਾਪਾ ਜੀ ਵੀ ਕਹਿੰਦੇ ਆ, ਸ਼ਾਇਦ ਉਹਨਾਂ ਨੂੰ ਨਾ ਪਤਾ ਹੋਏ। ਇਹ ਆਪਾਂ ਪ੍ਰੈਸ ਤਾਂ ਕੀਤੀ ਆ, ਮੀਟਿੰਗ ਤਾਂ ਕੀਤੀ, ਤੁਹਾਨੂੰ ਤਾਂ ਬੁਲਾਇਆ ਗਿਆ ਸੀ ਵੀ ਇਹਨਾਂ ਦੇ ਪਾਪਾ ਤੱਕ ਸੁਨੇਹਾ ਪਹੁੰਚੇ ਵੀ ਇਹਨਾਂ ਦੇ ਕਮੈਂਟ ਖੋਲ੍ਹ ਕੇ ਦੇਖੋ, ਜਾਂ ਸਾਡੇ ਬੰਦੇ ਜਿਹੜੇ ਕੋਈ ਕਮੈਂਟ ਕਰ ਰਹੇ ਆ, ਭਾਈਚਾਰਕ ਖਰਾਬ ਨਾ ਕਰੋ। ਸਕੇ ਅਸੀਂ ਆਪਣੇ ਜਥੇਬੰਦੀਆਂ ਨੂੰ, ਐਸਜੀਪੀਸੀ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣਾ ਪ੍ਰਚਾਰ ਵਧੀਆ ਤਰੀਕੇ ਕਰੋ ਤਾਂ ਕਿ ਸਾਨੂੰ ਇਹਨਾਂ ਨੂੰ ਕਹਿਣਾ ਹੀ ਨਾ ਪਵੇ। ਸਕੂਲ ਬਣਾਉਣ, ਇਹ ਵੀ ਆਪਣੇ ਹਸਪਤਾਲ ਖੋਲ੍ਹਣ। ਅਸੀਂ ਕਿਸੇ ਦੇ ਕਿਸੇ ਵੀ ਧਰਮ ਦੇ ਵਿਰੁੱਧ ਨਹੀਂ ਹੈਗੇ। ਸਾਡੇ ਵੱਲੋਂ ਜਿਹੜਾ ਜੋ ਕਰਦਾ ਕਰੇ, ਅਸੀਂ ਆਪਣੇ ਧਰਮ ਦੇ ਨਿਰਪੱਖ ਰਹੀਏ। ਜਿਹੜੇ ਬੰਦੇ ਗਲਤ ਕਮੈਂਟ ਕਰ ਰਹੇ ਆ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਬਾਰੇ ਜਾਂ ਸਾਡੇ ਕਕਾਰਾਂ ਬਾਰੇ, ਟਕਸਾਲ ਬਾਰੇ, ਉਸ ਬੰਦਿਆਂ ਨੂੰ ਸਖਤ ਤਾੜਨਾ ਆ। ਅਸੀਂ ਪ੍ਰਸ਼ਾਸਨ ਨੂੰ ਲਿਖ ਕੇ ਦੇ ਦਿੱਤੀ ਆ ਆਪਣਾ। ਜੇ ਇਹ ਕਾਰਵਾਈ ਨਾ ਹੋਈ ਤੇ ਇਹਨੂੰ ਵੱਡੇ ਪੱਧਰ ਤੇ ਉਲੀਕਿਆ ਜਾਏਗਾ। ਜੇ ਉਹਨਾਂ ਦੇ ਵੱਡੇ ਦਿਨ ਚੱਲਦੇ ਨੇ ਤੇ ਬਾਬਾ ਜੀ, ਅਸੀਂ ਕ੍ਰਿਸਚਨ ਭਾਈਚਾਰੇ ਜਿਹੜੇ ਬੰਦੇ ਇਧਰੋਂ ਆਪਣੇ ਪੰਜਾਬੀ ਕ੍ਰਿਸਚਨਾਂ ਦੇ ਵਿੱਚ ਕਨਵਰਟ ਹੋਏ ਨੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਸਾਡੇ ਵੀ ਬਹੁਤ ਵੱਡੇ ਦਿਨ ਚੱਲਦੇ ਨੇ, ਸਾਡੇ ਵੀ ਸ਼ਹੀਦੀ ਦਿਹਾੜੇ ਚੱਲਣ ਡਏ ਨੇ। ਉਹ ਆਪਣਾ ਧਰਮ ਬਾਬਾ ਜੀ ਜੈ ਕਰਨ ਤੇ ਸਾਨੂੰ ਆਪਣੇ ਦਿਹਾੜੇ ਮਨਾਉਣ, ਕਾਰਜ ਕਰਨ ਤੇ ਅਸੀਂ ਆਪਣਾ ਕਾਰਜ ਕਰੀਏ।
ਨਾ ਕਿ ਆਪਾਂ ਇੱਕ ਦੂਜੇ ਤੇ ਉਂਗਲੀ ਚੱਕ ਕੇ ਉਹਨੂੰ ਟਾਰਗੇਟ ਬਣਾਈਏ। ਠੀਕ ਹੈ ਜੀ, ਜਿਹੜੇ ਬੰਦੇ ਘਰ ਬੈਠੇ ਕਮੈਂਟ ਕਰਦੇ ਆ, ਉਹ ਬਾਬਾ ਜੀ ਮੇਰਾ ਨੰਬਰ ਨੋਟ ਕਰ ਲੈਣ, 790 34350। ਜੇ ਕਿਸੇ ਵੀ ਵੀਰ ਨੇ ਕੋਈ ਤਰ੍ਹਾਂ ਦਾ ਵਿਚਾਰ ਕਰਨਾ ਹੋਏ ਆਪਣੇ ਧਰਮ ਤੇ ਜਾਂ ਕਿਸੇ ਬੰਦੇ ਨੇ ਗਲਤ ਟਿੱਪਣੀ ਕਰਨੀ ਹੋਵੇ ਤੇ ਸਾਨੂੰ ਫੋਨ ਲਾ ਕੇ ਕਰ ਲਵੇ, ਤਾਂ ਕਿ ਸਾਡੇ ਆਪਸੀ ਭਾਈਚਾਰੇ ਨਾ ਖਰਾਬ ਹੋਣ। ਗੱਲਾਂ ਤਾਂ ਦੋ ਬੰਦੇ ਕਰਦੇ ਨੇ, ਉਹਦੇ ਵਿੱਚ ਖਮਿਆਜਾ ਸਾਰੇ ਪੰਥ ਨੂੰ ਭੁਗਤਣਾ ਪੈਂਦਾ ਆ।
ਬਾਬਾ ਜੀ, ਪੰਜਾਬ ਬਚਾਓ ਮੋਰਚਾ ਦੇ ਪ੍ਰਧਾਨ ਤੇਜਸਵੀ ਭਾਰਦਵਾਜ ਮਿਨਹਾਸ ਨੂੰ ਜਿਹੜਾ ਅਰੈਸਟ ਕੀਤਾ ਗਿਆ, ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ?
ਬਿਲਕੁਲ ਬਾਬਾ ਜੀ, ਦੇਖੋ, ਜੇ ਉਹਨਾਂ ਨੂੰ ਪੰਜਾਬ ਬਚਾਉਣ ਜੇ ਪ੍ਰੋਟੈਸਟ ਕਰਨਾ ਸੀ ਤੇ ਉਹ ਲਾਂਬੜੇ ਜਾ ਕੇ ਕਰਨ। ਸਾਨੂੰ ਇੱਥੇ ਲੋਕਲ ਜਥੇਬੰਦੀਆਂ ਨਾਲ, ਇੱਥੇ ਕਿੰਨੀਆਂ ਜਥੇਬੰਦੀਆਂ ਆ, ਰਵਿਦਾਸ ਭਾਈਚਾਰੇ ਦੀਆਂ ਹੈਗੀਆਂ, ਵਾਲਮੀਕ ਭਾਈਚਾਰੇ ਦੀਆਂ ਹੈਗੀਆਂ ਆ, ਸਾਰਿਆਂ ਨੂੰ ਫੇਥ 'ਚ ਲੈ ਕੇ ਕੋਈ ਪ੍ਰੋਗਰਾਮ ਉਲੀਕਣਾ ਚਾਹੀਦਾ ਆ, ਨਾ ਕਿ ਇਦਾਂ ਦਾ ਪ੍ਰੋਗਰਾਮ ਉਲੀਕੋ ਵੀ ਜਿਹਦੇ ਨਾਲ ਇਹ ਆਪਣੇ ਪ੍ਰੋਗਰਾਮ ਕਰਕੇ ਚਲੇ ਜਾਣ, ਚੀਜ਼ ਦੀ ਜਵਾਬਦਾਰੀ ਦੇਣੀ ਪਵੇ। ਠੀਕ ਹੈ ਨੀ? ਜੇ ਕਿਸੇ ਵੀ ਵੀਰ ਦੇ ਮਨ 'ਚ ਕੋਈ ਸਵਾਲ ਆ, ਉਹ ਦਿਲ ਖੋਲ ਕੇ ਪੁੱਛ ਲਵੇ ਤੇ ਆਪਾਂ ਉਸ ਚੀਜ਼ ਦਾ ਜਵਾਬ ਦੇ।
ਅੱਛਾ, ਇੱਕ ਕਿਹਾ ਜਾ ਰਿਹਾ ਸੀਗਾ ਕਿ ਬਈ ਇਹਨਾਂ ਦੇ ਜੇਕਰ ਵੱਡੇ ਦਿਨ ਨੇ ਤੇ ਸਾਡੇ ਵੀ ਹੈਗੇ ਆ, ਤੇ ਅਸੀਂ ਨਗਰ ਕੀਰਤਨ ਦੇ ਵਿੱਚ ਜਿਹੜਾ ਨੱਚਦੇ ਟੱਪਦੇ ਆ ਉਹ ਨਹੀਂ ਕਰਨ ਦੇਵਾਂਗੇ, ਸਿੰਘ ਜਥੇਬੰਦੀਆਂ ਵੱਲੋਂ ਕਿਹਾ ਗਿਆ। ਇਹ ਬਿਆਨ ਨੂੰ ਤੁਸੀਂ ਫਿਰ ਕਿਵੇਂ ਦੇਖਦੇ ਹੋ?
ਅਜੇ ਤੱਕ ਬਾਬਾ ਜੀ ਸਾਨੂੰ ਕੋਈ ਸਾਡੇ ਦਲ ਪੰਥ ਵੱਲੋਂ ਸਾਨੂੰ ਕੋਈ ਇਦਾਂ ਦਾ ਸੁਨੇਹਾ ਨਹੀਂ ਆਇਆ ਵੀ ਇਹਨਾਂ ਦੇ ਪ੍ਰੋਗਰਾਮ 'ਚ ਆਪਾਂ ਕੋਈ ਖੱਲਲ ਕਰਨਾ ਆ ਜਾਂ ਕਿਸੇ ਨੇ ਇਦਾਂ ਦੀ ਕੋਈ ਗਲਤ। ਵੈਸੇ ਤਾਂ ਸਾਨੂੰ ਅਜੇ ਤੱਕ ਸਾਡੇ ਜਥੇਦਾਰਾਂ ਵੱਲੋਂ ਕੋਈ ਵੀ ਇਦਾਂ ਦਾ ਸੁਨੇਹਾ ਨਹੀਂ ਆਇਆ। ਤੇ ਮੈਂ ਲੋਕਾਂ ਨੂੰ ਵੀ ਇਹ ਗੱਲ ਕਹਿਣਾ ਚਾਹੂੰਗਾ, ਜਿਹੜੇ ਵੀਰ ਇਦਾਂ ਦੇ ਗੱਲਬਾਤ ਕਰ ਰਹੇ ਆ, ਉਹ ਪਹਿਲਾਂ ਆਪਣੇ ਵੱਡੇ ਜਥੇਦਾਰਾਂ ਨਾਲ ਗੱਲ ਕਰਿਆ ਕਰਨ ਜਾਂ ਉੱਥੇ ਲੋਕਲ ਜਥੇਬੰਦੀ ਨਾਲ ਕੰਟੈਕਟ ਕਰਨ। ਕੁਝ ਵੀ ਕਰਨ ਤੋਂ ਪਹਿਲਾਂ ਅਸੀਂ ਆਪਣੇ ਸ਼ਹਿਰ ਦੇ ਮਾਹੌਲ ਨੂੰ ਸਹੀ ਰੱਖਣਾ ਹੈ।
ਬਾਬਾ ਜੀ, ਤੁਹਾਨੂੰ ਨਹੀਂ ਲੱਗਦਾ ਕਿ ਸ਼ਰਾਰਤੀ ਅਨਸਰਾਂ ਵੱਲੋਂ ਜਾਣਬੁੱਝ ਕੇ ਇਹ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹਮੇਸ਼ਾ?
ਬਿਲਕੁਲ, ਮੈਂ ਤਾਂ ਇਹ ਗੱਲ ਤਾਂ ਮੈਂ ਕਹਿੰਦਾ ਵੀ ਚਾਹੇ ਸਾਡੇ ਚੋਂ ਜਿਹੜੇ ਬੰਦੇ ਆ, ਜਿਹੜੇ ਆ ਕੇ ਕਿਸੇ ਧਰਮ ਕੀ ਆ, ਪਹਿਲੀ ਗੱਲ ਤਾਂ ਇਹ ਧਰਮ ਕੀ ਆ, ਧਰਮ ਸੱਚ ਆ, ਸੱਚ ਹੀ ਧਰਮ ਆ। ਧਰਮ ਕਿਸੇ ਹਿੰਦੂ, ਸਿੱਖ, ਮੁਸਲਮ, ਈਸਾਈ ਨੂੰ ਨਹੀਂ ਕਿਹਾ ਜਾਂਦਾ। ਧਰਮ ਉਹ ਆ ਜਿਹੜਾ ਮੀਡੀਆ ਦਿਖਾ ਰਿਹਾ ਆ ਸੱਚਾਈ, ਉਹਨੂੰ ਲੈ ਕੇ ਚੱਲੋ, ਨਾ ਕਿ ਥੋੜੇ ਜਿਹੇ ਬੰਦੇ ਇਕੱਠੇ ਹੋ ਕੇ ਇਦਾਂ ਦਾ ਪ੍ਰੋਟੈਸਟ ਕਰੋ ਜਿਹਦੇ ਵਿੱਚ ਕਈਆਂ ਨੂੰ ਤਾਂ ਗੱਲ ਵੀ ਨਹੀਂ ਪਤਾ ਹੁੰਦੀ, ਕਈ ਬੰਦੇ ਬਿਨਾਂ ਸੁਣੇ ਆ ਜਾਂਦੇ ਆ, ਉਹਦਾ ਖਮਿਆਜਾ ਬਾਅਦ 'ਚ ਦੂਜਿਆਂ ਨੂੰ ਭੁਗਤਣਾ ਪੈਂਦਾ ਆ। ਇਸ ਕਰਕੇ ਬਾਬਾ ਜੀ, ਮੈਂ ਤੁਹਾਡੇ ਥਰੂ ਕ੍ਰਿਸਚਨ ਭਾਈਚਾਰੇ ਨੂੰ ਵੀ ਇਹ ਗੱਲ ਕਹੂੰਗਾ ਵੀ ਤੁਸੀਂ ਆਪਣਾ ਦਿਨ ਮਨਾਉਣਾ, ਬੜੀ ਚੜ੍ਹਦੀ ਕਲਾ ਬਾਬਾ ਜੀ, ਤੁਸੀਂ ਮਨਾਓ। ਜਿੱਥੇ ਸਾਡੇ ਜਿਹੜੇ ਇਧਰੋਂ ਬੰਦੇ ਕਨਵਰਟ ਹੋ ਕੇ ਗਏ, ਉਹਨਾਂ ਨੂੰ ਸ਼ਾਇਦ ਪਤਾ ਆ ਵੀ ਆਹ ਹੁਣ ਸਾਡੇ ਵੀ ਸ਼ਹੀਦੀ ਦਿਹਾੜੇ ਚੱਲਦੇ ਪਏ ਆ, ਤੇ ਅਸੀਂ ਆਪਣੀਆਂ ਜਥੇਬੰਦੀਆਂ ਨੂੰ ਵੀ ਕਹਾਂਗੇ ਵੀ ਹੋਰ ਬੜਾ ਟਾਈਮ ਪਿਆ ਆ, ਆਪਾਂ ਵੀ ਆਪਣੇ ਮਹੱਲੇ ਵਧੀਆ ਤਰੀਕੇ ਮਨਾਈਏ ਤੇ ਉਹਨਾਂ ਨੂੰ ਆਪਣੇ ਮਨਾਉਣ ਦੇਣ। ਅਸੀਂ ਆਪਣੇ ਧਰਮ ਦੇ ਨਿਰਪੱਖ ਹੋਈਏ ਤੇ ਉਹ ਆਪਣੇ ਧਰਮ ਦੇ ਨਿਰਪੱਖ ਹੋਣ। ਜਿਹੜੇ ਜਾਂਦੇ ਆ ਉਹਨਾਂ ਦੀ ਬੜੀ ਚੜ੍ਹਦੀ ਕਲਾ, ਜਿਹੜੇ ਸਾਡੇ 'ਚ ਆ, ਜਿਨ੍ਹਾਂ ਨੂੰ ਇਧਰੋਂ ਨਹੀਂ ਕੁਝ ਮਿਲਿਆ, ਸ਼ਾਇਦ ਉਧਰੋਂ ਕੁਝ ਮਿਲ ਜਵੇ। ਲੈਣਾ ਤਾਂ ਰੱਬ ਦਾ ਨਾਂ ਹੀ ਆ ਨਾ। ਏਕ ਪਿਤਾ ਏਕਸ ਕੇ ਹਮ ਬਾਰਿਕ। ਉਹ ਆਪਣੇ ਤਰੀਕੇ ਲੈ ਰਹੇ ਆ, ਅਸੀਂ ਆਪਣੇ ਤਰੀਕੇ।
ਸਿਆਣੀ ਗੱਲ ਕੀਤੀ ਔਰ ਜੋੜਨ ਵਾਲੀ ਗੱਲ ਕੀਤੀ। ਜਿੱਦਾਂ ਤੁਸੀਂ ਕਿਹਾ ਕਮੈਂਟਿੰਗ ਵੀ ਹੋ ਰਹੀ ਹੈ, ਚਾਹੇ ਸੰਤਾਂ ਤੇ ਹੋਣੀ, ਧਰਮਾਂ ਤੇ ਹੋਣੀ, ਇਹਦਾ ਅਸਲ ਜ਼ਿੰਮੇਵਾਰ ਤੁਸੀਂ ਕਿਹਨੂੰ ਸਮਝਦੇ ਹੋ ਕਿ ਜੇ ਚੀਜ਼ਾਂ ਨਾ ਹੁੰਦੀਆਂ ਤੇ ਐਦਾਂ ਸਾਨੂੰ ਰੋਲਣਾ ਨਾ ਪੈਂਦਾ, ਐਦਾਂ ਬਥੇਰੇ।
ਬਾਬਾ ਜੀ ਦੇਖੋ, ਜਿਹੜੇ ਬੰਦੇ ਪੜ੍ਹਦੇ ਨਹੀਂ, ਜਿਹੜਾ ਜਿਨ੍ਹਾਂ ਨੇ ਪੜ੍ਹਿਆ ਹੀ ਨਹੀਂ, ਉਹ ਕਮੈਂਟ ਹੀ ਕਰ ਸਕਦੇ ਆ, ਉਹ ਘਰ ਬੈਠੇ। ਦੇਖੋ, ਮੈਂ ਤਾਂ ਹੀ ਉਹਨਾਂ ਨੂੰ ਕਿਹਾ ਵੀ ਜਿਹੜੇ ਅੰਕੁਰ ਨਰੂਲਾ ਜੀ ਆ, ਉਹਨਾਂ ਨੂੰ ਆਪਣੀ ਸੰਗਤ ਉਹਨਾਂ ਦੀ ਹੁਣ ਇਕੱਠੀ ਹੋਣੀ ਆ ਉਹਨਾਂ ਦੇ ਪ੍ਰੋਗਰਾਮ ਦੇ ਵਿੱਚ, ਉਹ ਵੀ ਕਹਿਣ। ਅਸੀਂ ਵੀ ਆਪਣੇ ਦਲ ਪੰਥ ਦੇ ਵਿੱਚ ਬੇਨਤੀ ਲਾ ਰਹੇ ਹਾਂ ਵੀ ਜਿਹੜੇ ਸਾਡੇ ਸਿੰਘ ਇਕੱਠੇ ਹੁੰਦੇ ਆ, ਉਹਨਾਂ ਨੂੰ ਕਿਹਾ ਜਾਵੇ ਵੀ ਅਸੀਂ ਕਿਸੇ ਕੋਈ ਧਰਮ ਕਨਵਰਟ ਕਰਦਾ, ਉਹਦੀ ਆਪਣੀ ਇੱਛਾ ਆ, ਅਸੀਂ ਧੱਕੇ ਨਾਲ ਥੋੜ੍ਹੀ ਲੈ ਕੇ ਆਣੇ ਆ। ਅਸੀਂ ਪਹਿਲਾਂ ਵੀ ਗਿਣਤੀ 'ਚ ਘੱਟ ਸੀ ਤੇ ਅਸੀਂ ਅੱਜ ਵੀ ਗਿਣਤੀ 'ਚ ਘੱਟ ਰਹਿਣਾ ਚਾਹੁੰਦੇ ਆ। ਸਾਨੂੰ ਨਾਲੇ ਦੱਸਣ ਦੀ ਲੋੜ ਨਹੀਂ ਹੈਗੀ ਅਸੀਂ ਕੌਣ ਆ। ਇਹ ਵੀ ਨਿਹੰਗ ਸਿੰਘਾਂ ਨੇ, ਸਿੱਖ ਪੰਥ ਨੇ ਕੀ ਕੀਤਾ ਆ ਪੰਜਾਬ ਵਾਸਤੇ, ਸਾਨੂੰ ਦੱਸਣ ਦੀ ਲੋੜ ਹੈ ਹੀ ਨਹੀਂ।
ਬਾਬਾ ਜੀ, ਤੁਸੀਂ ਗੱਲ ਕੀਤੀ ਸੀ ਐਸਜੀਪੀਸੀ ਨੇ ਪ੍ਰਚਾਰ, ਫਿਰ ਐਸਜੀਪੀਸੀ ਪ੍ਰਚਾਰ ਮਤਲਬ ਤੁਹਾਡੇ ਮੁਤਾਬਕ ਮਤਲਬ ਨਹੀਂ, ਮਤਲਬ
ਬਾਬਾ ਜੀ, ਮੈਂ ਤਾਂ ਹੀ ਆਪਣੇ ਜਥੇਬੰਦੀਆਂ ਨੂੰ ਇਹੀ ਬੇਨਤੀ ਕੀਤੀ ਆ ਵੀ ਅਸੀਂ ਕਿਸੇ ਨੂੰ ਕਹਿਣ ਨਾਲੋਂ ਪਹਿਲਾਂ ਅਸੀਂ ਆਪਣਾ ਘਰ ਸੈੱਟ ਕਰੀਏ। ਜਿੱਦਾਂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਨਾ ਪਹਿਲਾਂ ਆਪਣੇ ਜਾ ਕੇ ਕੜਾਹੇ 'ਚ ਪਾ ਕੇ ਸਾੜੇ ਸੀਗੇ। ਠੀਕ ਆ ਜੀ, ਸਾਨੂੰ ਇਦਾਂ ਦੇ ਬੰਦਿਆਂ ਤੋਂ ਸੁਚੇਤ ਰਹਿਣਾ ਚਾਹੀਦਾ ਆ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ, ਜਿਹੜੇ ਬੰਦੇ ਆ ਕੇ ਚਾਹੇ ਅਸੀਂ ਸਾਡੇ ਵਿੱਚ ਆ, ਉਹਨਾਂ ਤੇ ਵੀ ਪਰਚਾ ਕਰੋ, ਜਿਹੜੇ ਇਹਨਾਂ ਵੱਲੋਂ ਇਦਾਂ ਦੀ ਹਰਕਤ ਕਰਦੇ ਉਹਨਾਂ ਤੇ ਵੀ ਕਰੋ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਵੀ ਸ਼ਰਾਰਤੀ ਅਨਸਰ ਕੀ ਹਰਕਤਾਂ ਕਰਦੇ ਆ।
ਠੀਕ ਹੈ।
ਠੀਕ ਹੈ ਨਾ? ਆਪਸੀ ਭਾਈਚਾਰਾ ਸਾਡਾ ਖਰਾਬ ਨਾ ਹੋਵੇ। ਉਹਨਾਂ ਦੇ ਵੀ ਦਿਨ ਆ ਤੇ ਸਾਡੇ ਵੀ ਸ਼ਹੀਦੀ ਦਿਹਾੜੇ ਆ। ਅਸੀਂ ਆਪਣੀ ਸੰਗਤ ਲੋਕਲ ਨੂੰ ਵੀ ਬੇਨਤੀ ਕਰਦੇ ਆ ਵੀ ਤੁਸੀਂ ਆਪਣਾ ਰੱਬ ਰੱਬ ਕਰੋ ਤੇ ਉਹਨਾਂ ਨੂੰ ਆਪਣਾ ਰੱਬ ਰੱਬ ਕਰਨ ਦਿਓ। ਜਿਨ੍ਹਾਂ ਦੀ ਦੇਣ ਹੈਗੀ ਆ ਪੰਥ ਨੂੰ, ਜਿਹੜੇ ਮੰਨਦੇ ਆ, ਕੁਝ ਦਰਦ ਰੱਖਦੇ ਆ ਸਾਡੇ ਭਾਈਚਾਰੇ। ਹੁਣ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਿਨ ਚੱਲਦੇ ਪਏ ਨੇ, ਸਾਰੇ ਹਿੰਦੂ ਵਰਗ ਨੂੰ ਵੀ ਪਤਾ ਆ, ਸਨਾਤਨ ਧਰਮ ਨੂੰ ਵੀ ਪਤਾ ਆ ਵੀ ਇਹ ਸਿੱਖ ਪੰਥ ਨੇ ਕੀ ਕੀਤਾ ਸਾਰਿਆਂ ਵਾਸਤੇ। ਠੀਕ ਆ ਜੀ, ਉਹ ਆਪਣਾ ਠੀਕ ਆ। ਬਾਕੀ ਹਾਂ, ਅਕਾਲ ਤਖਤ ਸਾਹਿਬ ਇਹਨਾਂ ਦੇ ਪੋਪ ਵੀ ਆਏ ਸੀ ਵੱਡੇ ਵੱਡੇ, ਉਹਨਾਂ ਨੇ ਵੀ ਬਿਆਨ ਦਿੱਤੇ ਸੀ। ਇਹ ਉਹਨਾਂ ਨਾਲ ਜ਼ਿਆਦਾ ਗੁਰਮਤਾ ਕਰਨ ਅੰਕੁਰ ਨਰੂਲਾ ਜੀ ਵੀ ਕਿਹੜੀ ਚੀਜ਼ ਸਹੀ ਆ, ਕਿਉਂਕਿ ਅਸੀਂ ਵੀ ਆਪਣੇ ਜਥੇਦਾਰਾਂ ਤੋਂ ਪੁੱਛ ਕੇ ਚੱਲਦੇ ਨਾ, ਤੇ ਅਸੀਂ ਇਹਨਾਂ ਨੂੰ ਵੀ ਸਾਰਿਆਂ ਨੂੰ, ਬਲਜਿੰਦਰ ਪਾਸਟਰ ਹੋਣਾਂ ਦੀ ਜਿਹੜੀ ਟੀਮ ਆ, ਜਿੰਨੇ ਵੀ ਹੈਗੇ ਨੇ, ਪਰ ਅਸੀਂ ਕ੍ਰਿਸਚਨ ਸਕੂਲਾਂ ਦੇ ਵਿੱਚ ਜਾ ਕੇ ਦੇਖਦੇ ਆ ਵੀ ਉਹ ਬੰਦੇ ਕਦੀ ਇਦਾਂ ਕਰਦੇ ਨਹੀਂ। ਜਿਹੜੇ ਇਦਾਂ ਦੀਆਂ ਸੰਸਥਾਵਾਂ ਖੁੱਲੀਆਂ ਆ, ਉਹ ਆਪਣੇ ਵੱਡਿਆਂ ਨਾਲ ਗੱਲ ਕਰਨ ਵੀ ਇਹ ਚੀਜ਼ ਸਹੀ ਆ ਕਿ ਗਲਤ ਆ, ਕਿਉਂਕਿ ਉਹਨਾਂ ਨੇ ਹੀ ਅਕਾਲ ਤਖਤ ਸਾਹਿਬ ਆ ਕੇ ਇਹ ਗੱਲ ਕੀਤੀ ਸੀ ਵੀ ਇਹ ਚੀਜ਼ ਨਹੀਂ ਸਹੀ ਹੈਗੀ। ਇਸ ਕਰਕੇ ਇਹ ਗੱਲ ਸਾਨੂੰ ਕਹਿਣ ਦੀ ਲੋੜ ਹੀ ਨਹੀਂ। ਠੀਕ ਹੈ ਨਾ? ਇੱਥੇ ਤਾਂ ਸਾਰਿਆਂ ਨੂੰ ਆਪਾਂ ਗਲ ਨਾਲ ਲਾਣਾ ਆ, ਸਾਰੇ ਧਰਮ ਇੱਕ ਆ। ਆਪਾਂ ਕਿਸੇ ਦੇ ਬ੍ਰਹਮੰਡ 'ਚ ਨਹੀਂ ਝਾਕਣਾ, ਅਸੀਂ ਆਪ ਸਹੀ ਹੋਣੇ ਚਾਹੀਦੇ ਆ ਤੇ ਸਾਰਾ ਕੁਝ ਹੀ ਸਹੀ ਆ।
ਬਾਬਾ ਜੀ, ਮੰਗ ਪੱਤਰ ਬਾਰੇ ਦੱਸ ਦਿਓ ਜਿਹੜਾ ਅੱਜ ਮੰਗ।
ਅਸੀਂ ਬਾਬਾ ਜੀ, ਜਿਹੜੇ ਬੰਦਿਆਂ ਨੇ, ਸ਼ਰਾਰਤੀ ਅਨਸਰਾਂ ਨੇ ਸਾਡੇ ਕਕਾਰਾਂ ਤੇ ਜਾਂ ਸਾਡੀਆਂ ਚੀਜ਼ਾਂ ਤੇ, ਸ਼ਹੀਦਾਂ ਤੇ ਕਮੈਂਟ ਕੀਤੇ ਸੀ, ਉਹਨਾਂ ਦੀ ਅਸੀਂ ਰਿਪੋਰਟ ਦੇ ਚੁੱਕੇ ਆ। ਜੇ ਉਹਨਾਂ ਤੇ ਕਾਰਵਾਈ ਨਾ ਹੋਈ, ਅਸੀਂ ਪ੍ਰਸ਼ਾਸਨ ਨੂੰ ਅੱਜ ਨਿਮਰਤਾ ਸਹਿਤ ਬੇਨਤੀ ਕਰ ਚੱਲੇ ਆ। ਸਾਨੂੰ ਅਫਸਰਾਂ ਨੇ ਕਿਹਾ ਸੀ ਵੀ ਜੇ ਮਿਨਹਾਸ ਨੇ ਕੋਈ ਜਲੰਧਰ ਆ ਕੇ ਆਪਸੀ ਭਾਈਚਾਰਕ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂ ਲੜਾਈ ਹੋਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਹਨਾਂ ਦੇ ਦਿਨ ਆ ਤੇ ਸਾਡੇ ਵੀ ਦਿਨ ਆ, ਹਨਾ? ਅਸੀਂ ਨਹੀਂ ਕਹਿੰਦੇ ਵੀ ਤੁਸੀਂ ਆਪਣਾ ਦਿਨ ਨਾ ਮਨਾਓ, ਇਹ ਆਪਣੇ ਮਨਾਉਣ, ਸਾਨੂੰ ਆਪਣੇ ਮਨਾਉਣ ਦਿਓ। ਪਰ ਜਿਹੜੇ ਲੋਕ ਘਰ ਬਹਿ ਕੇ ਗਲਤ, ਉਹਦੇ ਵਿੱਚ ਸਾਨੂੰ ਪੁੱਛ ਗਿੱਛ ਆਂਦੀ ਆ, ਕਿਉਂਕਿ ਆਪਾਂ ਇੱਕ ਜ਼ਿੰਮੇਵਾਰ ਬੈਠੇ ਆ, ਨਾ ਅਸੀਂ ਕਿਸੇ ਧਰਨੇ ਨੂੰ ਸਪੋਰਟ ਕਰਦੇ ਆ। ਠੀਕ ਆ ਜੀ, ਜਿਹੜੇ ਦਲ ਪੰਥ ਨੇ ਕਦੀ ਵੀ ਤੁਸੀਂ ਇੱਕ ਗੱਲ ਨੋਟ ਕੀਤੀ, ਕਮੇਟੀਆਂ ਜ਼ਰੂਰ ਬਿਆਨ ਦਿੰਦੀਆਂ, ਕਦੀ ਕਿਸੇ ਦਲ ਪੰਥ ਦੇ ਜਥੇਦਾਰ ਦੇ ਤੁਸੀਂ ਬਿਆਨ ਸੁਣੇ ਅੱਜ ਤੱਕ ਇਦਾਂ ਦੇ? ਅਸੀਂ
ਥੋੜਾ ਯਾਰ ਪਲੀਜ਼ ਫੋਨ ਪਿੱਛੇ ਕਰ ਲਓ, ਹੱਥ ਪਿੱਛੇ ਕਰ ਲਓ, ਫੋਨ ਥੋੜਾ ਪਿੱਛੇ ਕਰ ਲਓ। ਲਾ ਤਾ ਲਾ ਤਾ।
ਸੰਨੀ ਭਾਈ, ਥੋੜਾ ਥੱਲੇ।
ਥੋੜਾ ਪਿੱਛੇ ਕਰ ਲਓ ਇੱਕ ਵਾਰੀ। ਥੋੜਾ ਥੋੜਾ ਯਾਰ ਪਿੱਛੇ ਹੋ ਜਾਓ, ਸਾਰਾ ਕਵਰ ਹੋ ਜਾਓ। ਕਰੀਏ ਜੀ।
ਹਾਂਜੀ ਬਾਬਾ ਜੀ।
ਬਾਬਾ ਜੀ, ਅੱਜ ਤੁਸੀਂ ਮੰਗ ਪੱਤਰ ਦੇਣ ਆਏ ਹੋ, ਥੋੜਾ ਦੱਸ ਦਿਓ।
ਗੁਰ ਕੀ ਨਿੰਦਾ ਸੁਣੈ ਨਾ ਕਾਨ, ਭੇਟ ਕੀਜੈ ਤਿਸ ਸੰਗ ਕਿਰਪਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਸਲ ਸ਼ਹੀਦਾਂ ਸ਼ਹੀਦ ਬਾਬਾ ਗੁਰਦਿਆਲ ਸਿੰਘ ਜੀ ਬੁੱਢਾ ਦਲ, ਦਾਸ ਜਥੇਦਾਰ ਬਾਬਾ ਧੀਰਾ ਸਿੰਘ ਜੀ ਅਕਾਲੀ। ਅੱਜ ਸਾਡੇ ਬਾਬਾ ਜੀ ਬਾਬਾ ਮਾਨ ਸਿੰਘ ਜੀ ਨੇ ਸਾਨੂੰ ਇਹ ਜੋ ਈਸਾਈ ਭਾਈਚਾਰੇ ਵੱਲੋਂ ਜਿਹੜੇ ਕੁਝ ਸ਼ਰਾਰਤੀ ਅਨਸਰ ਆ, ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬਾਣੀ ਦੇ ਉੱਤੇ ਟਿੱਪਣੀ ਮਾੜੀ ਕੀਤੀ ਆ, ਸਾਡੇ ਸ਼ਹੀਦ ਸਿੰਘਾਂ ਦੇ ਉੱਤੇ ਟਿੱਪਣੀ ਮਾੜੀ ਕੀਤੀ ਆ, ਫਿਰ ਉਹਨਾਂ ਨੇ ਗੁਰੂ ਦੇ ਜਿਹੜੇ ਸਾਡੇ ਸ਼ਾਸਤਰ ਪੀਰ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸ਼ਾਸਤਰਾਂ ਨੂੰ ਨਮਸਕਾਰ ਕੀਤੀ ਆ, ਜਿਹੜੇ ਉਹ ਮਾੜੇ ਅਨਸਰਾਂ ਨੇ ਇਹ ਮਾੜੇ ਸ਼ਬਦ ਬੋਲੇ ਆ। ਵੇਖੋ, ਧਰਮ ਸਾਰੇ ਸਤਿਕਾਰਯੋਗ ਹੁੰਦੇ ਆ, ਅਸੀਂ ਵੀ ਸਾਰੇ ਹੀ ਧਰਮਾਂ ਦਾ ਸਤਿਕਾਰ ਕਰਦੇ ਆ, ਕਿਸੇ ਨੂੰ ਮਾੜਾ ਨਹੀਂ ਆਖਦੇ। ਬਾਕੀ ਜਿਹੜੇ ਇਹੋ ਜਿਹੇ ਲੋਕ ਕੁਝ ਬੰਦੇ ਹੁੰਦੇ ਆ, ਉਹ ਮਾੜਾ ਬੋਲਦੇ ਆ ਤੇ ਉਹਨਾਂ ਨੂੰ ਇਹੋ ਜਿਹਾ ਮਾੜਾ ਨਹੀਂ ਬੋਲਣਾ ਚਾਹੀਦਾ। ਅੱਜ ਅਸੀਂ ਪ੍ਰਸ਼ਾਸਨ ਦੇ ਕੋਲ ਆਏ, ਨਿਮਰਤਾ ਸਹਿਤ ਆਪਣਾ ਇੱਕ ਮੰਗ ਪੱਤਰ ਦਿੱਤਾ ਹੋਇਆ ਵਾ ਵੀ ਇਹੋ ਜਿਹੇ ਜਿਹੜੇ ਲੋਕ ਕਾਨੂੰਨੀ ਕਾਰਵਾਈ ਕੀਤੀ ਜਾਵੇ, ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ, ਉਹਨਾਂ ਦੇ ਉੱਤੇ ਕਾਨੂੰਨੀ ਜਿਹੜੀ ਕਾਰਵਾਈ ਆ ਸਖਤ ਤੋਂ ਸਖਤ ਕੀਤੀ ਜਾਵੇ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਜਾਵੇ। ਤੇ ਪ੍ਰਸ਼ਾਸਨ ਨੂੰ ਇੱਕ ਬੇਨਤੀ ਵੀ ਅਸੀਂ ਕਰ ਦੇਣੇ ਚਾਹੁੰਦੇ ਆ ਵੀ ਪ੍ਰਸ਼ਾਸਨ ਜੇ ਇਸ ਚੀਜ਼ ਨੂੰ ਨਹੀਂ ਧਿਆਨ 'ਚ ਲੈਂਦਾ, ਉਹ ਜਿਹੜੇ ਮਾੜੇ ਅਨਸਰ ਆ ਉਹਨਾਂ ਨੂੰ ਨਹੀਂ ਫੜਦਾ, ਉਹਨਾਂ ਨੂੰ ਨਹੀਂ ਕੋਈ ਸਜ਼ਾ ਦਿੰਦਾ, ਤੇ ਫਿਰ ਖਾਲਸਾ ਪੰਥ ਤਿਆਰ ਬਰ ਤਿਆਰ ਆ। ਜਿੱਦਾਂ ਇਹ ਮਾੜੇ ਲੋਕ, ਜਿੱਦਾਂ ਇਹਨਾਂ ਨੇ ਅੱਜ ਗੁਰੂ ਸਾਹਿਬ ਦੀ ਬਾਣੀ ਦੇ ਉੱਤੇ, ਗੁਰੂ ਸਾਹਿਬ ਦੇ ਸ਼ਾਸਤਰਾਂ ਦੇ ਉੱਤੇ, ਸ਼ਹੀਦ ਸਿੰਘਾਂ ਨੂੰ ਇਹਨਾਂ ਨੇ ਮਾੜਾ ਕਿਹਾ ਵਾ, ਇਦਾਂ ਇੱਕ ਪਾਪੀ ਮੱਸਾ ਰੰਗੜ ਆਇਆ ਸੀਗਾ, ਉਹਨੇ ਦਰਬਾਰ ਸਾਹਿਬ ਦੇ ਵਿੱਚ ਆਣ ਕੇ ਇਦਾਂ ਹੀ ਮਾੜੇ ਕਰਮ ਕੀਤੇ ਸੀ। ਤੇ ਫਿਰ ਗੁਰੂ ਦਾ ਖਾਲਸਾ ਜਿਹੜਾ ਸੀ ਉਸ ਸਮੇਂ ਬੀਕਾਨੇਰ ਦੇ ਵਿੱਚ ਸੀਗਾ, ਇਹੋ ਜਿਹੇ ਦੁਸ਼ਟ ਦਾ ਸਿਰ ਵੱਢ ਕੇ ਲੈ ਗਿਆ ਹੋਵੇਗਾ, ਨੇਜੇ ਤੇ ਟੰਗ ਕੇ ਲੈ ਗਿਆ ਸੀਗਾ।
ਸਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰ ਦੇਣਾ ਚਾਹੁੰਦੇ ਆ ਵੀ ਸਾਨੂੰ ਗੁਰੂ ਦੇ ਖਾਲਸੇ ਨੂੰ ਇਹੋ ਜਿਹਾ ਕੁਛ ਨਾ ਕਰਨਾ ਪਵੇ। ਇਹੋ ਜਿਹੇ ਲੋਕਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਅੱਗੇ ਵਾਸਤੇ ਕੋਈ ਇਹੋ ਜਿਹਾ ਕੋਈ ਵੀ ਵਿਅਕਤੀ ਕਿਸੇ ਵੀ ਧਰਮ ਦੇ ਬਾਬਤ ਮਾੜਾ ਨਾ ਬੋਲੇ। ਬਾਕੀ ਅਸੀਂ ਜਿੱਦਾਂ ਵੀ ਇਹ ਈਸਾਈ ਧਰਮ ਆ, ਜਿੱਦਾਂ ਇਹਨਾਂ ਦੇ ਵੱਡੇ ਦਿਨ, ਜਿੱਦਾਂ ਇਹ ਆਪਣਾ ਦਿਨ ਮਨਾ ਰਹੇ ਆ, ਇਦਾਂ ਹੀ ਸਾਡੇ ਗੁਰੂ ਸਾਹਿਬਾਨ ਹੋਏ ਆ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆ, ਬਾਬਾ ਦੀਪ ਸਿੰਘ ਜੀ ਆ, ਸਾਡੇ ਛੋਟੇ ਸਾਹਿਬਜ਼ਾਦੇ ਆ, ਅਨੇਕਾਂ ਹੀ ਸਿੰਘ।